Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਜਿਹੜਾ ਵਲੌਗ ਹੈਗਾ ਛੋਟਾ ਜਿਹਾ, ਉਹ ਇਸ ਕੰਮ ਲਈ ਹੈ ਕਿ ਦੇਖੋ, ਜਿਵੇਂ ਵੇਸਟ ਮਟੀਰੀਅਲ ਆ ਤੇ ਉਹਨੂੰ ਅਸੀਂ ਵੇਸਟ ਨਹੀਂ ਕਰਨਾ, ਉਹਦੇ ਕੋਲ ਵੀ ਅਸੀਂ ਕੰਮ ਲੈਣਾ ਹੈ। ਜਿਵੇਂ ਮੇਰੇ ਕੋਲ ਇੱਕ ਖਾਲੀ ਬਾਕਸ ਹੈਗਾ ਜੀ ਕੈਰਾਮੇਲ ਦਾ, ਤੇ ਅਸੀਂ ਇਹਨੂੰ ਸੁੱਟਣਾ ਨਹੀਂ ਆ। ਹੁਣ ਅਸੀਂ ਇਹਦੇ ਕੋਲੋਂ ਕੰਮ ਲੈਣਾ ਕਿ ਮੇਰੇ ਡੌਗ ਦੀਆਂ ਜੋ ਵੀ ਮੈਡੀਸਿਨਸ ਨੇ, ਮੈਂ ਇਹਦੇ ਵਿੱਚ ਰੱਖਣੀਆਂ ਨੇ, ਤੇ ਉਹ ਚਲੋ ਅਸੀਂ ਰੱਖਦੇ ਹਾਂ ਜੀ। ਇਹ ਹਾਈਟ ਦੇ ਵਿੱਚ ਕਾਫੀ ਲੰਬਾ ਹੈ। ਜਿਵੇਂ ਕਿ ਮੇਰੇ ਡੌਗ ਦੀ ਮੈਡੀਸਨਸ ਦੇਖੋ ਇੱਥੋਂ ਤੱਕ ਹੈ, ਤੇ ਅਸੀਂ ਇਹਨੂੰ ਥੋੜਾ ਥੋੜਾ ਕਟਿੰਗ ਕਰ ਲਾਂਗੇ। ਇਹਨੂੰ ਅਸੀਂ ਥੋੜਾ ਜਿਹਾ ਛੋਟਾ ਕਰਨਾ ਹੈ, ਜ਼ਿਆਦਾ ਨਹੀਂ। ਇਦਾਂ ਅਸੀਂ ਸਾਰੇ ਨੂੰ ਕਟਿੰਗ ਕਰ ਲੈਣੀ ਹੈ। ਇਸ ਤਰ੍ਹਾਂ ਇਹਨੂੰ ਅਸੀਂ ਹਲਕਾ ਹਲਕਾ ਜਿਹਾ ਕੱਟਦੇ ਜਾਵਾਂਗੇ ਅੱਗੇ। ਇਹਨੂੰ ਤੁਸੀਂ ਡੈਕੋਰੇਟ ਵੀ ਕਰ ਸਕਦੇ ਹੋ, ਜਿੱਦਾਂ ਵੀ ਤੁਹਾਡਾ ਮਨ ਕਰੇ, ਜਿਹੜਾ ਮਰਜ਼ੀ। ਤੁਸੀਂ ਇਹਨੂੰ ਪੇਪਰ ਵੀ ਲਾ ਸਕਦੇ ਆ ਤੇ ਬਹੁਤ ਸੋਹਣਾ ਬਣ ਕੇ ਬਾਕਸ ਸਾਡਾ ਰੈਡੀ ਹੁੰਦਾ ਹੈ ਜੀ। ਮੈਂ ਐਵੇਂ ਦੇ ਬਾਕਸ ਕਦੀ ਸੁੱਟਦੀ ਨਹੀਂ ਹੁੰਦੀ ਜੀ, ਇਹਨਾਂ ਕੋਲੋਂ ਵੀ ਕੰਮ ਲੈ ਲਈਦਾ ਆ। ਬਹੁਤ ਵਧੀਆ ਸੇਫ ਰਹਿੰਦਾ ਇਹਦੇ 'ਚ ਜੋ ਵੀ ਸਮਾਨ ਅਸੀਂ ਰੱਖਾਂਗੇ, ਬਹੁਤ ਵਧੀਆ ਸੇਫ ਰਹੂਗਾ ਜੀ। ਅਸੀਂ ਉਤਾਰ ਕੇ ਸੁੱਟ ਦਿੱਤਾ ਹੋਇਆ ਇਹਨੂੰ। ਇਹਦੇ ਵਿੱਚ ਹੈਗਾ ਥੋੜਾ ਜਿਹਾ ਸਪੇਸ ਲੂਜ਼ਲੈਸ ਹੈਗਾ ਅੰਦਰੋਂ। ਇਹਦੇ ਵਿੱਚ ਅਸੀਂ ਆ ਕੱਟ ਕੇ ਥੋੜਾ ਜਿਹਾ ਪੇਪਰ ਜਿਹੜਾ ਇਹਦਾ ਸੀ ਐਕਸਟਰਾ, ਉਹ ਅਸੀਂ ਵਿੱਚ ਰੱਖ ਦੇਵਾਂਗੇ ਜੀ। ਜਿਹੜਾ ਲੂਜ਼ ਸੀਗਾ ਉਹ ਸਹੀ ਹੋ ਜਾਏਗਾ। ਤੇ ਬਾਹਰਲੀ ਸਾਈਡ ਅਸੀਂ ਇਹਦੇ ਇੱਥੇ ਟੇਪ ਵੀ ਲਗਾ ਸਕਦੇ ਹਾਂ, ਤਾਂ ਕਿ ਜੋ ਵੀ ਅਸੀਂ ਮੈਡੀਸਨ ਰੱਖੀਏ ਤੇ ਉਹ ਸਾਡੀਆਂ ਬਾਹਰ ਨਾ ਡਿੱਗਣ। ਕਈ ਵਾਰ ਕੀ ਹੁੰਦਾ, ਵੇਟ ਦੇ ਨਾਲ ਬਾਹਰ ਡਿੱਗਣ ਦਾ ਡਰ ਰਹਿੰਦਾ, ਇਸ ਕਰਕੇ ਅਸੀਂ ਥੋੜੀ ਜਿਹੀ ਟੇਪ ਜਿਹੜੀ ਆ ਲਗਾ ਦਾਂਗੇ। ਜਦੋਂ ਵੇਟ ਅੰਦਰ ਤੋਂ ਪੈਣਾ ਆ ਤੇ ਫਿਰ ਉਹ ਇਹਦੇ ਨਾਲ ਚਿਪਕ ਜਾਣਗੇ ਵਧੀਆ ਢੰਗ ਨਾਲ। ਤੁਸੀਂ ਕੋਈ ਵੀ ਟੇਪ ਲਾ ਸਕਦੇ ਹੋ, ਸੈਲੋ ਟੇਪ ਵੀ ਲਾ ਸਕਦੇ ਹੋ। ਇਸ ਤਰ੍ਹਾਂ ਅਸੀਂ ਟੇਪ ਲਾ ਲਈ ਹੋਈ ਹੈ ਜੀ। ਇੱਦਾਂ ਅੰਦਰ ਤੋਂ ਅਸੀਂ ਦਬਾ ਦਿੱਤਾ ਹੋਇਆ ਤੇ ਉਹ ਚੰਗੀ ਤਰ੍ਹਾਂ ਜਿਹੜੀ ਚਿਪਕ ਗਈ ਹੋਈ ਹੈ ਜੀ। ਹੁਣ ਅਸੀਂ ਇਹਨੂੰ ਵਿੱਚ ਰੱਖ ਦਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਰੱਖਾਂਗੇ ਆਪਣੇ ਡੌਗ ਦੀਆਂ ਸਾਰੀਆਂ ਮੈਡੀਸਿਨਸ। ਇਹਨੂੰ ਅਸੀਂ ਬੜੇ ਤਰੀਕੇ ਦੇ ਨਾਲ ਤਿਆਰ ਵੀ ਕਰ ਸਕਦੇ ਹਾਂ। ਕੋਈ ਵੀ ਤੁਸੀਂ ਪੇਪਰ, ਫੋਇਲ ਪੇਪਰ ਦੇ ਨਾਲ ਵੀ ਰੈਡੀ ਕਰ ਸਕਦੇ ਹੋ, ਤੇ ਦੂਸਰਾ ਕੋਈ ਵੀ ਪ੍ਰਿੰਟ ਪੇਪਰ ਲੈ ਕੇ ਇਹਨੂੰ ਬਹੁਤ ਵਧੀਆ ਡੈਕੋਰੇਟ ਕਰ ਸਕਦੇ ਹੋ। ਹੁਣ ਅਸੀਂ ਰੱਖਾਂਗੇ ਜੀ ਆਪਣੇ ਡੌਗ ਦੀਆਂ ਸਾਰੀਆਂ ਮੈਡੀਸਿਨ। ਇਹ ਉਹਦਾ ਪਾਊਡਰ ਹੈਗਾ, ਇਹਦੀਆਂ ਮੈਡੀਸਨ ਨੇ। ਇਸ ਤਰ੍ਹਾਂ ਕਰਕੇ ਅਸੀਂ ਰੱਖ ਲੈਣੀਆਂ ਸਾਰੀਆਂ।
ਇਹ ਉਹਦਾ ਥਰਮਾਮੀਟਰ ਹੈ। ਜਦੋਂ ਖਾਣਾ ਨਹੀਂ ਖਾਂਦਾ ਤੇ ਅਸੀਂ ਇਹਨਾਂ ਦੀ ਹੈਲਪ ਦੇ ਨਾਲ, ਨੀਡਲ ਦੇ ਨਾਲ ਖਵਾਉਂਦੇ ਆ, ਸੌਰੀ, ਸਰਿੰਜ ਦੇ ਨਾਲ ਖਵਾਈਦਾ ਹੈ ਜੀ ਉਹਨੂੰ ਖਾਣਾ। ਤੇ ਦੇਖੋ ਜੀ, ਸਾਡਾ ਬਾਕਸ ਬਣ ਕੇ ਬਿਲਕੁਲ ਰੈਡੀ ਹੈ। ਤੇ ਵਿੱਚ ਅਸੀਂ ਨਾਲ ਹੀ ਉਹਦਾ ਜਿਹੜਾ ਹੈਗਾ ਐਨੀਮਲ ਬਾਕਸ ਬੁੱਕਸ ਉਹਦੀ, ਉਹ ਵੀ ਅਸੀਂ ਨਾਲ ਹੀ ਰੱਖ ਦੇਣੀ ਹੈ ਜੀ। ਛੋਟਾ ਜਿਹਾ ਉਹਦਾ ਪਾਸਪੋਰਟ ਹੈ ਜਿੱਥੇ ਉਹਨੂੰ ਮੈਡੀਸਿਨ, ਇੰਜੈਕਸ਼ਨ ਵਗੈਰਾ ਲੱਗਦੇ ਨੇ, ਇਹ ਵੀ ਅਸੀਂ ਨਾਲ ਹੀ ਰੱਖ ਦੇਣਾ ਹੈ ਤਾਂ ਕਿ ਕੋਈ ਵੀ ਚੀਜ਼ ਸਾਡੀ ਜਿਹੜੀ ਗੁੰਮ ਨਾ ਹੋ ਸਕੇ ਤੇ ਅਸੀਂ ਵਧੀਆ ਤਰੀਕੇ ਦੇ ਨਾਲ ਜਿਹੜੀ ਆ ਲੈ ਕੇ ਤੇ ਆਪਣੇ ਡੌਗ ਨੂੰ ਮੈਡੀਸਨ ਜਿਹੜੀ ਖਵਾ ਸਕਦੇ ਹਾਂ। ਤੁਸੀਂ ਕਿੱਦਾਂ ਵੀ ਇਹਨੂੰ ਕਿਤੇ ਵੀ ਸੈੱਟ ਕਰ ਸਕਦੇ ਹੋ। ਬਹੁਤ ਹੀ ਵਧੀਆ ਢੰਗ ਦੇ ਨਾਲ ਰੈਡੀ ਹੋਇਆ ਜੀ ਬਾਕਸ। ਜਿੰਨੀਆਂ ਮਰਜ਼ੀ ਮੈਡੀਸਨ ਰੱਖ ਸਕਦੇ ਹੋ ਵਿੱਚ। ਤੁਸੀਂ ਆਪਣੀਆਂ ਮੈਡੀਸਨ ਵੀ ਰੱਖ ਸਕਦੇ ਹੋ, ਜਿਵੇਂ ਕਿ ਮੇਰੇ ਡੌਗ ਦੀਆਂ ਐਕਸਟਰਾ ਪਈਆਂ ਸੀ, ਉਹ ਮੈਂ ਰੱਖਦੀ ਪਈ ਹਾਂ। ਤੁਹਾਨੂੰ ਇਹ ਮੇਰਾ ਆਈਡੀਆ ਕਿਵੇਂ ਦਾ ਲੱਗਿਆ? ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ।